ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਕਿਵੇਂ ਦਾ ਰਹਿ ਸਕਦਾ, ਇਹ ਤੁਹਾਨੂੰ ਅਪਡੇਟ ਹੈ ਜਿਹੜੀ ਇਸ ਵੀਡੀਓ ਦੇ ਵਿੱਚ ਦਿੱਤੀ ਜਾਵੇਗੀ। ਸੋ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ, ਸਭ ਤੋਂ ਪਹਿਲਾਂ ਉੱਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਇਸ ਵੇਲੇ ਬੱਦਲ ਬਣ ਰਿਹਾ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਕਿ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ, ਯਾਨੀ ਕਿ ਸ਼ਿਮਲੇ ਦੇ ਉੱਤੇ ਬਣਿਆ ਬੱਦਲ ਜਿਹੜਾ ਕਿ ਹੇਠਾਂ ਖਿਸਕ ਰਿਹਾ, ਤੇ ਇਸ ਵੇਲੇ ਸ੍ਰੀ ਅਨੰਦਪੁਰ ਸਾਹਿਬ, ਨੰਗਲ, ਰੋਪੜ, ਮੋਰਿੰਡਾ, ਖਮਾਣੋ ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਮੀਂਹ ਲੱਗਣਗੇ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ, ਤੇ ਹਲਕੇ ਛਰਾਟੇ ਕਿਤੇ ਨਾ ਕਿਤੇ ਲੱਗ ਵੀ ਰਹੇ ਨੇ। ਚੰਡੀਗੜ੍ਹ, ਮੋਹਾਲੀ ਤੇ ਪੰਚਕੁਲਾ, ਸ੍ਰੀ ਫਤਿਹਗੜ੍ਹ ਸਾਹਿਬ ਤੱਕ ਕਿਤੇ ਨਾ ਕਿਤੇ ਹਲਕੇ ਤੇਜ਼ ਛਰਾਟੇ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ। ਸੋ ਅੱਜ ਕੁੱਲ ਮਿਲਾ ਕੇ ਜੀ ਟੁੱਟਵੀਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਵੱਡੇ ਪੱਧਰ 'ਤੇ ਭਾਰੀ ਮੀਂਹ ਦੇ ਚਾਂਸ ਅੱਜ ਘੱਟ ਨੇ। ਕੁਝ ਖੇਤਰਾਂ ਦੇ ਵਿੱਚ ਕਾਰਵਾਈਆਂ ਸੀਮਿਤ ਰਹਿ ਸਕਦੀਆਂ ਨੇ, ਯਾਨੀ ਕਿ ਲਿਮਟਿਡ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਜਿਹੜੇ ਆ ਲੱਗਦੇ ਜਿਹੜੇ ਆਪਾਂ ਨੂੰ ਦੇਖ ਸਕਦੇ ਨੇ। ਕਿਹੜੇ ਖੇਤਰ ਹੋ ਸਕਦੇ ਨੇ ਜੀ ਇਹਨਾਂ ਦੇ ਵਿੱਚ? ਹੁਸ਼ਿਆਰਪੁਰ ਜ਼ਿਲ੍ਹਾ ਹੋ ਸਕਦਾ, ਨਵਾਂਸ਼ਹਿਰ ਹੋ ਸਕਦਾ, ਚੰਡੀਗੜ੍ਹ, ਮੋਹਾਲੀ, ਪੰਚਕੁਲਾ, ਰੋਪੜ, ਲੁਧਿਆਣਾ ਪੂਰਬੀ ਦੇ ਖੇਤਰ, ਸ਼੍ਰੀ ਫਤਿਹਗੜ੍ਹ ਸਾਹਿਬ ਦੇ ਕੁਝ ਖੇਤਰ ਔਰ ਪਟਿਆਲੇ ਦੇ ਕੁਝ ਖੇਤਰ, ਪੰਚਕੁਲਾ, ਯਮੁਨਾ ਨਗਰ, ਕੈਥਲ, ਅੰਬਾਲਾ, ਕੁਰੂਕਸ਼ੇਤਰ, ਇਹਨਾਂ ਖੇਤਰਾਂ ਤੱਕ ਕਾਰਵਾਈਆਂ ਜਿਹੜੀਆਂ ਨੇ ਸੀਮਿਤ ਰਹਿ ਸਕਦੀਆਂ ਨੇ। ਇਸ ਤੋਂ ਇਲਾਵਾ ਜ਼ਿਲ੍ਹਾ ਪਠਾਨਕੋਟ, ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਕੁਝ ਖੇਤਰ ਹੋ ਸਕਦੇ ਨੇ ਜਿੱਥੇ ਹਲਕੇ ਤੋਂ ਲੈ ਕੇ ਤੇਜ਼ ਛਰਾਟੇ ਲੱਗ ਸਕਦੇ ਨੇ। ਦੁਪਹਿਰ ਤੋਂ ਬਾਅਦ ਬੱਦਲ ਇਹਨਾਂ ਖੇਤਰਾਂ ਦੇ ਵਿੱਚ ਬਣ ਸਕਦਾ ਹੈ। ਕੁੱਲ ਮਿਲਾ ਕੇ ਜੀ ਕਹਾਣੀ ਦਾ ਸਾਰ ਕਿ ਅੱਜ 16 ਅਗਸਤ ਨੂੰ ਟੁੱਟਵੀਂ ਕਾਰਵਾਈਆਂ ਪੰਜਾਬ ਦੇ ਵਿੱਚ ਵੀ, ਭਾਵੇਂ ਉਹ ਮਾਝਾ ਖੇਤਰ ਦੇ ਵਿੱਚ ਬੱਦਲ ਬਣ ਜੇ, ਭਾਵੇਂ ਦੁਆਬੇ ਦੇ ਵਿੱਚ ਬਣ ਜੇ, ਜਿਵੇਂ ਕਿ ਇਸ ਵੇਲੇ ਬਣਿਆ ਹੋਇਆ, ਅਤੇ ਇੱਦਾਂ ਟੁੱਟਵੀਂ ਕਾਰਵਾਈਆਂ ਅੱਜ ਜਾਰੀ ਰਹਿਣਗੀਆਂ ਸ਼ਾਮ ਤੱਕ ਜਾਂ ਕਹਿ ਲਈਏ ਅੱਜ ਰਾਤ ਤੱਕ। ਅਤੇ ਵੱਡੇ ਪੱਧਰ 'ਤੇ ਮੀਂਹ ਝੱਖੜ ਦੇ ਆਸਾਰ ਘੱਟ ਨੇ। ਕਾਰਵਾਈਆਂ ਜਿਹੜੀਆਂ ਹੋਣਗੀਆਂ ਉਹ ਲਿਮਟਿਡ ਹੋਣਗੀਆਂ ਹਰਿਆਣੇ ਦੇ ਵਿੱਚ ਵੀ ਅਤੇ ਪੰਜਾਬ ਦੇ ਵਿੱਚ ਵੀ, ਔਰ ਪਹਾੜਾਂ ਦੇ ਵਿੱਚ ਜਿਹੜੇ ਨੇ ਕਿਤੇ ਨਾ ਕਿਤੇ ਤੇਜ਼ ਛਰਾਟੇ, ਤੇਜ਼ ਮੀਂਹ ਦਰਜ ਹੁੰਦੇ ਰਹਿਣਗੇ। ਬਾਕੀ ਅਗਲੇ ਦਿਨਾਂ ਦੀ ਗੱਲ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਧੰਨਵਾਦ।